ਫੈਕਟਰੀ ਦੇ ਵਿੱਚੋਂ ਪੱਥਰ ਲਏ ਤਾਂ ਇਹ ਫਾਇਦਾ ਵੀ ਦੇਖ ਲਓ, ਕੋਠੀ ਮਗਰ ਇੰਨਾ ਜ਼ਿਆਦਾ ਫਾਇਦਾ ਹੋ ਜਾਂਦਾ। ਹੁਣ ਕੋਠੀ 'ਚ ਜੇਕਰ ਤਿੰਨ ਹਜ਼ਾਰ ਸਕੁਅਰ ਫੁੱਟ ਮਾਲ ਲਾਇਆ ਕਿਸੇ ਬਾਈ ਨੇ ਲਾਇਆ, ਤਿੰਨ ਚਾਰ ਵਾਸ਼ਰੂਮ ਮੈਨੂੰ ਲੱਗਦਾ ਫਰੀ ਵਾਂਗੂ ਤਿਆਰ ਹੋ ਜਾਣਗੇ ਬਾਈ।
ਫਰੀ ਵਾਂਗੂ ਤਿਆਰ ਹੋ ਜਾਣਗੇ।
ਵੀ ਜਦੋਂ ਉਹਨੇ ਜਿੰਨੀ ਟਾਇਲ ਖਰੀਦੀ ਹੈ, ਉਹਨੂੰ ਇੰਨਾ ਜ਼ਿਆਦਾ ਸਸਤਾ ਪੈ ਗਿਆ ਵੀ ਤਿੰਨ ਚਾਰ ਵਾਸ਼ਰੂਮ ਉਹਨੂੰ ਫਰੀ ਵਾਂਗੂ ਹੀ ਪੈ ਗਏ।
ਹੂੰ। ਆਮ ਦੁਕਾਨਦਾਰ ਜਿਹੜਾ ਪੈਂਤੀ ਸੌ ਫੁੱਟ ਦੇ ਤਿੰਨ ਹਜ਼ਾਰ ਫੁੱਟ ਲੈਂਦਾ, ਉਹ ਉਨੇ ਰੁਪਈਆਂ 'ਚ ਆਪਾਂ ਪੈਂਤੀ ਛੱਤੀ ਸੌ ਫੁੱਟ ਮਾਲ ਦੇ ਦਾਂਗੇ।
ਹਾਂਜੀ, ਕਿਉਂਕਿ ਬਾਈ ਹੋਰਾਂ ਕੋਲ ਜਿਹੜੀ ਦੋ ਬਾਈ ਚਾਰ ਦੀ ਮਤਲਬ ਫਲੋਰ ਟਾਇਲ ਹੈ, ਇਹ ਅਠਾਈ ਰੁਪਏ ਬਾਈ।
ਹਾਂਜੀ।
ਇਹ ਮਾਰਕੀਟ ਦੇ ਵਿੱਚ ਇਹ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਦਾ, ਜੇਕਰ ਮਿਲ ਗਿਆ ਤਾਂ ਇਹ ਚੀਜ਼ ਦੀ ਜ਼ਿੰਮੇਵਾਰੀ ਹੈ। ਇੰਨੇ ਡਿਜ਼ਾਈਨ ਵੀ ਨਹੀਂ ਮਿਲਦੇ ਬਾਈ।
ਬਿਲਕੁਲ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਸਾਰਾ ਆਪਣੇ ਕੋਲ ਹਾਜ਼ਰ ਮਾਲ ਹੈ।
ਹਾਂਜੀ, ਤੇ ਬਾਈ ਕੁਆਲਿਟੀ 'ਚ ਕੋਈ ਫਰਕ?
ਜਿੰਨੇ ਸੌ ਪਰਸੈਂਟ ਪ੍ਰੀਮੀਅਮ ਤੇ ਰੈਗੂਲਰ।
ਹੂੰ, ਨਹੀਂ, ਜਿਵੇਂ ਆਪਾਂ ਮਾਰਕੀਟ ਦੇ ਵਿੱਚ ਲਾ ਲਓ ਪੰਜ ਸੱਤ ਰੁਪਏ ਮਹਿੰਗੀ ਵਿਕਦੀ ਹੈ।
ਅਸੀਂ ਆਪਦੇ ਮਾਰਜਨ ਚੋਂ ਘਟਾ ਕੇ ਦਿੰਦੇ ਹਾਂ ਲੋਕਾਂ ਨੂੰ।
ਨਹੀਂ, ਉਹ ਕੁਆਲਿਟੀ ਦੀ ਜ਼ਿੰਮੇਵਾਰੀ ਫਰਕ ਨਹੀਂ ਵੀ ਸੇਮ ਆਊਗੀ।
ਸੇਮ, ਉਦੋਂ ਵਧੀਆ ਹੋਊ।
ਠੀਕ ਹੈ, ਇਹਦੇ ਵਿੱਚ ਫਿਰ ਡਿਜ਼ਾਈਨ ਬਾਈ ਆਹੀ ਹੈ ਜਿਵੇਂ
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ, ਉਨੇ ਜਿੰਨੇ ਡਿਜ਼ਾਈਨ ਕੋ।
ਇਹ ਇਹ ਵੀ ਦੋ ਬਾਈ ਚਾਰ ਚ ਜਿਹੜੇ ਇੱਧਰ ਪਏ ਆ ਬਾਈ, ਹਨਾ?
ਸਾਰੇ ਦੋ ਬਾਏ ਚਾਰ 'ਚ ਨੇ।
ਦੋ ਬਾਈ ਚਾਰ ਦੇ ਵਿੱਚ ਮਤਲਬ ਡਿਜ਼ਾਈਨ ਕੁੱਲ ਮਿਲਾ ਕੇ ਵਾਹਵਾ ਸਾਰੇ ਆ।
ਵਾਧੂ ਜੀ ਵਾਧੂ।
ਠੀਕ ਹੈ, ਇਹ ਤਰ੍ਹਾਂ ਪਾਰਕਿੰਗ ਟਾਈਲ, ਪਾਰਕਿੰਗ ਟਾਈਲ ਬਾਈ ਕਿੰਨੇ ਤੋਂ ਸਟਾਰਟ ਹੋ ਜੂਗੀ?
ਪਾਰਕਿੰਗ ਟਾਈਲ ਛੱਬੀ ਰੁਪਏ ਫੁੱਟ ਤੋਂ।
ਛੱਬੀ ਰੁਪਏ ਤੋਂ, ਉਹਦੇ ਵੀ ਰੇਟ ਘੱਟ ਨੇ।
ਹਾਂਜੀ।
ਮਤਲਬ ਕੁੱਲ ਮਿਲਾ ਕੇ ਕੋਠੀ ਮਗਰ ਜੇਕਰ ਤੁਸੀਂ ਮਾਲ ਖਰੀਦੋਗੇ ਤਾਂ ਵੀ ਤੀਹ ਪੈਂਤੀ ਹਜ਼ਾਰ ਦਾ ਸਿੱਧੇ ਮੱਥੇ ਫਰਕ ਪੈ ਜਾਊਗਾ, ਪਊਗਾ ਇੰਨਾ ਫਰਕ, ਇੰਨਾ ਫਰਕ ਪਊਗਾ।
ਬਿਲਕੁਲ ਜੀ ਬਿਲਕੁਲ, ਘੱਟੋ ਘੱਟ।
ਕ੍ਰਿਸ਼ਨਾ ਮਾਰਬਲ ਵਾਲਿਆਂ ਦੇ ਤਪਾ ਮੰਡੀ ਦੇ ਵਿੱਚ ਬੈਠੇ ਬਾਈ ਹੋਰੀ। ਫੈਕਟਰੀ ਪੈਂਦੀ ਕਿੱਥੇ ਹੈ ਬਾਈ?
ਨੇੜੇ ਦਰਾਜ ਵਾਲੇ ਫਾਟਕ, ਆਲੀਕੇ ਰੋਡ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ।